ਇਸ ਵੇਲੇ ਦੀ ਵੱਡੀ ਖਬਰ Hoshiarpur ਤੋਂ ਹੈ, ਜਿੱਥੋਂ ਦੇ ਪਿੰਡ ਖੁੱਡਾ ਵਿੱਚ ਤਕਰੀਬਨ ਇੱਕ ਦਰਜਨ ਪ੍ਰਵਾਸੀ ਮਜ਼ਦੂਰਾਂ ਨੇ ਕਥਿਤ ਤੌਰ ਤੇ ਇੱਕ ਪੰਜਾਬੀ ਮਜ਼ਦੂਰ ਦਾ ਕਤਲ ਕਰ ਦਿੱਤਾ। ਖਬਰ ਹੈ ਕਿ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ ਗਿਆ ਹੈ। ਮੁਲਜ਼ਮ ਫਰਾਰ ਨੇ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਦੇ ਨਾਲ। ਨਪਿੰਦਰ, ਕੀ ਜਾਣਕਾਰੀ ਹੈ?
ਨਵਦੀਪ, ਇਹ ਅਰਵਿੰਦਰ ਸਿੰਘ ਨਾਮੀ 24 ਸਾਲਾ ਨੌਜਵਾਨ ਸੀ ਜਿਸ ਦਾ ਕਤਲ ਕੀਤਾ ਗਿਆ। ਇਹ ਪਲੰਬਰ ਵਜੋਂ ਕੰਮ ਕਰਦਾ ਸੀ, ਕੋਠੀ ਦੇ ਵਿੱਚ ਕਈ ਦਿਨਾਂ ਤੋਂ ਕੰਮ ਕਰ ਰਿਹਾ ਸੀ ਔਰ ਉਸੇ ਕੋਠੀ ਦੇ ਵਿੱਚ ਹੋਰ ਕਰੀਬ 10-15 ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹ ਵੀ ਕੰਮ ਕਰ ਰਹੇ ਸੀ। ਕੋਠੀ ਦਾ ਜਿਹੜਾ ਪੂਰਾ ਸਾਰੇ ਮਜ਼ਦੂਰ ਉੱਥੇ ਲੱਗੇ ਹੋਏ ਸੀ। ਕੱਲ ਜਿਹੜਾ ਕੋਠੀ ਦਾ ਮਾਲਕ ਆ ਉਹਦੇ ਮੁਤਾਬਕ ਕੱਲ ਇਹਨਾਂ ਮਜ਼ਦੂਰਾਂ ਦੇ ਵਿੱਚ ਆਪਸ ਝਗੜਾ ਹੋਇਆ। ਇਹ ਜਿਹੜਾ ਪਲੰਬਰ ਹੈ ਅਰਵਿੰਦਰ ਸਿੰਘ ਉਸਦਾ ਔਰ ਪ੍ਰਵਾਸੀ ਮਜ਼ਦੂਰ ਸੀ ਜਿਹੜੇ ਹੋਰ ਕੰਮ ਕਰ ਰਹੇ ਸੀ 10-15, ਉਹਨਾਂ ਦੇ ਵਿਚਕਾਰ ਝਗੜਾ ਹੋਇਆ, ਪਰ ਉਸ ਵੇਲੇ ਮਾਮਲਾ ਸ਼ਾਂਤ ਹੋ ਗਿਆ। ਅੱਜ ਸਵੇਰੇ ਜਿਸ ਵੇਲੇ ਕੋਠੀ ਦਾ ਮਾਲਕ ਦੁਬਾਰਾ ਪਹੁੰਚਿਆ ਕੋਠੀ ਤਾਂ ਉਸਨੇ ਦੇਖਿਆ ਕਿ ਕੋਈ ਵੀ ਮਜ਼ਦੂਰ ਕੰਮ ਤੇ ਨਹੀਂ ਆਇਆ ਸੀ। ਉਸਨੂੰ ਸ਼ੱਕ ਹੋਇਆ ਤਾਂ ਜਦੋਂ ਉਸਨੇ ਕੋਠੀ ਦੇ ਅੰਦਰ ਆਸ-ਪਾਸ ਜਾ ਕੇ ਦੇਖਣਾ ਸ਼ੁਰੂ ਕੀਤਾ, ਕਿਉਂਕਿ ਖੇਤਾਂ ਦੇ ਵਿੱਚ ਕੋਠੀ ਬਣਾਈ ਜਾ ਰਹੀ ਹੈ, ਤਾਂ ਉਸਨੇ ਤੁਰੰਤ ਆਸ-ਪਾਸ ਜਿਹੜੇ ਗੰਨੇ ਦੇ ਖੇਤ ਸੀ ਉੱਥੇ ਜਾ ਕੇ ਦੇਖਿਆ। ਕਮਰਾ ਉੱਥੇ ਬਣਿਆ ਹੋਇਆ ਸੀ, ਉਸਦੇ ਵਿੱਚ ਉਸਨੇ ਥੋੜਾ ਖੂਨ ਡੁੱਲਿਆ ਹੋਇਆ ਦੇਖਿਆ। ਉਸ ਤੋਂ ਬਾਅਦ ਜਦੋਂ ਗੰਨੇ ਦੇ ਖੇਤ ਦੇ ਵਿੱਚ ਜਾ ਕੇ ਦੇਖਿਆ ਤਾਂ ਇੱਕ ਜਗ੍ਹਾ ਇਸ ਮਜ਼ਦੂਰ ਅਰਵਿੰਦਰ ਦਾ ਜਿਹੜਾ ਪਲੰਬਰ ਦਾ ਸਿਰ ਨਜ਼ਰ ਆਇਆ। ਉਸਦਾ ਸਿਰ ਅਲੱਗ ਪਿਆ ਸੀ ਔਰ ਥੋੜੀ ਦੂਰੀ ਤੇ ਉਸਦੀ ਧੜ ਵੀ ਪਈ ਸੀ। ਤੁਰੰਤ ਉਸਨੇ ਉਸਦੇ ਪਰਿਵਾਰ ਨੂੰ ਜਾਣਕਾਰੀ ਦਿੱਤੀ, ਪਰਿਵਾਰ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪਰ ਫਿਲਹਾਲ ਜਿਹੜਾ ਮ੍ਰਿਤਕ ਅਰਵਿੰਦਰ ਸਿੰਘ ਉਸਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਅਣਪਛਾਤੇ ਮੁਲਜ਼ਮਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਕਤਲ ਦਾ। ਔਰ ਫਿਲਹਾਲ ਜਿਹੜੇ ਮੁਲਜ਼ਮ ਨੇ ਫਰਾਰ ਨੇ, ਪਰ ਪੁਲਿਸ ਦਾ ਦਾਅਵਾ ਹੈ ਕਿ ਜਲਦ ਤੋਂ ਜਲਦ ਜਿਹੜੇ ਦੋਸ਼ੀ ਨੇ, ਜਿਹੜੇ ਮੁਲਜ਼ਮ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ। ਨਵਦੀਪ।
ਨਪਿੰਦਰ, ਆਖਰ ਝਗੜਾ ਕਿਸ ਗੱਲ ਨੂੰ ਲੈ ਕੇ ਸੀ, ਇਹ ਕੋਈ ਜਾਣਕਾਰੀ ਮਿਲ ਸਕੀ ਹੈ?
ਨਵਦੀਪ, ਜਿਹੜਾ ਕੋਠੀ ਦਾ ਮਾਲਕ ਆ ਉਸ ਦੇ ਮੁਤਾਬਕ ਕਿਸੇ ਮੋਬਾਈਲ ਨੂੰ ਲੈ ਕੇ ਇਹਨਾਂ ਦੇ ਵਿੱਚ ਆਪਸੀ ਮਾਮੂਲੀ ਤਕਰਾਰ ਹੋਈ ਸੀ ਔਰ ਜਿਹੜੀ ਇਹ ਤਕਰਾਰ ਹੈ ਕੱਲ ਕਾਫੀ ਇਹਨਾਂ ਦੇ ਵਿੱਚ ਆਪਸ ਵਿੱਚ ਬਹਿਸਬਾਜ਼ੀ ਹੋਈ, ਪਰ ਜਿਸ ਵੇਲੇ ਮਾਲਕ ਦੇ ਮੁਤਾਬਕ ਉਹ ਉੱਥੋਂ ਗਿਆ ਤੇ ਕਰੀਬ ਕਰੀਬ ਇਹਨਾਂ ਦਾ ਮਾਮਲਾ ਸ਼ਾਂਤ ਹੋ ਚੁੱਕਿਆ ਸੀ। ਉਸਨੇ ਸਮਝਾਇਆ ਦੋਨਾਂ ਧਿਰਾਂ ਨੂੰ ਤਾਂ ਸ਼ਾਂਤ ਹੋ ਚੁੱਕਿਆ ਸੀ, ਪਰ ਉਸਨੂੰ ਨਹੀਂ ਪਤਾ ਸੀ ਕਿ ਉਸਦੇ ਜਾਣ ਤੋਂ ਬਾਅਦ ਜਿਹੜੇ ਇਹ ਮਜ਼ਦੂਰ ਆ ਤੇ ਅਜਿਹੀ ਹਰਕਤ ਨੂੰ ਅੰਜਾਮ ਦੇ ਦੇਣਗੇ, ਅਜਿਹੀ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਦੇਣਗੇ। ਪਰ ਫਿਲਹਾਲ ਜਿਹੜੀ ਇਹ ਕਹਾਣੀ ਹੈ ਉਹ ਕੋਠੀ ਦੇ ਮਾਲਕ ਦੇ ਮੁਤਾਬਕ ਹੈ, ਪਰ ਪੁਲਿਸ ਜਿਹੜੀ ਹੈ ਹਲੇ ਜਾਂਚ ਸ਼ੁਰੂ ਕਰ ਰਹੀ ਹੈ, ਪੁਲਿਸ ਜਾਂਚ ਕਰ ਰਹੀ ਹੈ। ਜਾਂਚ ਤੋਂ ਬਾਅਦ ਅਗਰ ਜਿਹੜੇ ਜਦੋਂ ਮੁਲਜ਼ਮ ਗ੍ਰਿਫਤ 'ਚ ਆਉਣਗੇ ਤਾਂ ਉਸ ਤੋਂ ਬਾਅਦ ਖੁਲਾਸਾ ਹੋਏਗਾ ਕਿ ਆਖਿਰ ਮਾਮਲੇ ਦਾ ਸੱਚ ਕੀ ਹੈ, ਕਤਲ ਜਿਹੜਾ ਕਿਸ ਵਜ੍ਹਾ ਕਰਕੇ ਕੀਤਾ ਗਿਆ। ਨਵਦੀਪ।
ਜੀ, ਧੰਨਵਾਦ ਨਪਿੰਦਰ ਇਸ ਸਾਰੀ ਜਾਣਕਾਰੀ ਦੇ ਲਈ।